ਕਲੀਸਿਯਾ, ਆਓ ਅੱਜ ਅਸੀਂ ਤੁਹਾਨੂੰ ਇੱਕ ਗਵਾਹੀ ਨਾਲ ਮਿਲਾਉਣ ਜਾ ਰਹੇ ਹਾਂ ਕਿ ਜਿਵੇਂ ਪਰਮੇਸ਼ਰ ਦੇ ਵਚਨ ਦੇ ਵਿੱਚ ਲਿਖਿਆ ਆ ਕਿ ਪਰਮੇਸ਼ਰ ਵਚਨ ਘੱਲ ਕੇ ਚੰਗਿਆਈ ਕਰਦੇ ਨੇ, ਤਾਂ masih Satinder Maan ministry ਦੀ ਸਿੱਖਿਆ ਦੇ ਦੁਆਰਾ ਇਸ ਭੈਣ ਨੇ ਆਪਣੇ ਜੀਵਨ ਦੇ ਵਿੱਚ ਬਹੁਤ ਵੱਡੀ ਗਵਾਹੀ ਨੂੰ ਪਾਇਆ ਆ। ਤਾਂ ਪਰਮੇਸ਼ਰ ਦੀ ਸਾਮਰਥ ਨੂੰ ਅੱਜ ਅਸੀਂ ਸੁਣਾਂਗੇ ਕਿ ਕਿਵੇਂ ਪਰਮੇਸ਼ਰ ਨੇ ਇਹਨਾਂ ਦੇ ਜੀਵਨ ਦੇ ਵਿੱਚ ਇੱਕ ਵੱਡੀ ਸਾਮਰਥ ਨੂੰ ਰਿਲੀਜ਼ ਕੀਤਾ ਹੈ। ਇਸ ਭੈਣ ਦਾ ਨਾਮ ਛਾਲੂ ਆ। ਇਹ ਪਿੰਡ ਸ਼ਕਰੀ, ਜ਼ਿਲ੍ਹਾ ਗੁਰਦਾਸਪੁਰ ਦੇ ਰਹਿਣ ਵਾਲੇ ਨੇ। ਔਰ ਇਹਨਾਂ ਦੀ ਗਵਾਹੀ ਇਸ ਤਰ੍ਹਾਂ ਆ ਕਿ ਇਹਨਾਂ ਨੂੰ ਢਾਈ ਸਾਲਾਂ ਤੋਂ ਢਾਈ ਸਾਲਾਂ ਤੋਂ ਇਹਨਾਂ ਨੂੰ ਪ੍ਰੈਗਨੈਂਸੀ ਠਹਿਰ ਨਹੀਂ ਰਹੀ ਸੀ। ਔਰ ਇਹ ਦੱਸਦੇ ਨੇ ਕਿ ਇਹ ਕਾਫੀ ਪਰੇਸ਼ਾਨ ਰਹਿੰਦੇ ਸੀ ਇਸ ਚੀਜ਼ ਨੂੰ ਲੈ ਕੇ ਕਿ ਕਿਉਂ ਨਹੀਂ ਪ੍ਰੈਗਨੈਂਸੀ ਠਹਿਰੀ। ਔਰ ਇਹਨਾਂ ਦੇ ਪਤੀ ਇੱਕ ਦਿਨ ਮੈਨੂੰ ਇਹਨਾਂ ਦੀ ਭੈ ਪਤੀ ਇਹ ਆਪਣੀ ਭੈਣ ਦੇ ਘਰੇ ਸੀ ਔਰ ਉੱਥੇ ਮੈਨੂੰ ਮਿਲੇ ਔਰ ਇਹ ਬ੍ਰਦਰ ਨੇ ਮੈਨੂੰ ਦੱਸਿਆ ਕਿ ਮੇਰੇ ਵਾਈਫ ਇੱਦਾਂ ਪ੍ਰੈਗਨੈਂਟ ਪ੍ਰੈਗਨੈਂਟ ਨਹੀਂ ਹੋ ਰਹੇ ਆ। ਤਾਂ ਮੈਂ ਉਹਨਾਂ ਨੂੰ ਨਾ ਅੰਗੀਕਾਰ ਲਿਖ ਕੇ ਦਿੱਤੇ, ਸਿਸਟਰ ਵੀ ਨਾਲ ਹੀ ਸੀ ਤੇ ਮੈਂ ਇਹਨਾਂ ਨੂੰ ਵੀ ਅੰਗੀਕਾਰ ਲਿਖ ਕੇ ਦਿੱਤੇ। ਅੰਗੀਕਾਰ, ਪੋਜ਼ੀਟਿਵ ਅੰਗੀਕਾਰ, ਜਿਵੇਂ ਪਰਮੇਸ਼ਰ ਦੇ ਦਾਸ ਸਿਖਾਉਂਦੇ ਨੇ। ਮੈਂ ਇਹਨਾਂ ਨੂੰ ਦੱਸਿਆ ਕਿ ਤੁਸੀਂ ਬੋਲਣਾ ਹੈ ਕਿ ਮੈਂ ਪ੍ਰੈਗਨੈਂਟ ਹੋ ਚੁੱਕੀ ਹਾਂ। ਮੈਂ ਇਹਨਾਂ ਨੂੰ ਲਿਖ ਕੇ ਦਿੱਤੇ ਪੋਜ਼ੀਟਿਵ ਅੰਗੀਕਾਰ ਔਰ ਲਿਖਣ ਤੋਂ ਬਾਅਦ ਇਹ ਸਿਸਟਰ ਦੱਸਦੇ ਨੇ ਕਿ ਮੈਂ ਇੱਕ ਮੰਥ ਉਹਨਾਂ ਨੂੰ ਪੜ੍ਹਦੀ ਰਹੀ, ਰੈਗੂਲਰ ਮੈਂ ਉਹਨਾਂ ਨੂੰ ਇੱਕ ਮੰਥ ਅੰਗੀਕਾਰਾਂ ਨੂੰ ਪੜ੍ਹਦੀ ਰਹੀ। ਔਰ ਇਹ ਸਿਸਟਰ ਦੱਸਦੇ ਨੇ ਕਿ ਇੱਕ ਮੰਥ ਬਾਅਦ ਪਰਮੇਸ਼ਰ ਨੇ ਇਹਨਾਂ ਦੀ ਕੁੱਖ ਨੂੰ ਬਲੈਸ ਕਰ ਦਿੱਤਾ ਸੀ ਔਰ ਅੱਜ ਇਹ ਭੈਣ ਬੇਬੀ ਗਰਲ ਦੇ ਨਾਲ ਬਲੈਸ ਆ। ਇਸ ਗਵਾਹੀ ਦੇ ਲਈ ਪਰਮੇਸ਼ਰ ਦਾ ਬੜਾ ਧੰਨਵਾਦ ਕਰਦੇ ਹਾਂ। ਤਾਂ ਅਸੀਂ ਸਿਸਟਰ ਕੋਲੋਂ ਸੁਣਦੇ ਹਾਂ ਕਿ ਇਹਨਾਂ ਨੂੰ ਕਿੱਦਾਂ ਦੀਆਂ ਗੱਲਾਂ ਸੁਣਨੀਆਂ ਪੈਂਦੀਆਂ ਸੀ ਜਦੋਂ ਇਹਨਾਂ ਦੇ ਕੋਲ ਬੱਚਾ ਨਹੀਂ ਸੀ। ਤਾਂ ਸਿਸਟਰ, ਤੁਸੀਂ ਦੱਸ ਸਕਦੇ ਆ ਕਿ ਤੁਹਾਨੂੰ ਕਿੱਦਾਂ ਦੀਆਂ ਗੱਲਾਂ ਸੁਣਨੀਆਂ ਪੈਂਦੀਆਂ ਸੀ ਜਦੋਂ ਤੁਹਾਡੇ ਕੋਲ ਬੇਬੀ ਨਹੀਂ ਸੀ?
ਹਾਂਜੀ, ਲੋਕੀ ਬਾਹਰ ਬਹੁਤ ਗੱਲਾਂ ਕਰਦੇ ਸੀ। ਇਹਦੇ ਪਾਪਾ ਨੂੰ ਕਹਿੰਦੇ ਸੀ ਕਿ ਤੁਸੀਂ ਤੂੰ ਵੀ ਕੋਈ ਇਨਸਾਨ ਆ, ਬੰਦਾ ਹੈ, ਜਾਂ ਵੀ ਕੋਈ ਵੀ ਗੱਲ ਆ, ਜੋ ਵੀ ਇਹਦੇ ਮਨ 'ਚ ਆਉਂਦਾ ਕੋਈ ਕਹਿ ਦਿੰਦਾ ਸੀ ਤੇ ਉਹ ਵੀ ਆਣ ਕੇ ਬੜਾ ਰੋਂਦੇ, ਨਾਲ ਮੈਨੂੰ ਵੀ ਰਵਾਉਂਦੇ ਕਿ ਮੇਰਾ ਵੀ ਕੋਈ ਜੀਣਾ ਦੁਨੀਆ 'ਤੇ।
ਹਾਂਜੀ।
ਢਾਈ ਸਾਲਾਂ ਬਾਅਦ ਵੀ ਵੀ ਨਹੀਂ ਸੁਣਦਾ ਖੁਦਾ।
ਹਾਂਜੀ।
ਤੇ ਫਿਰ ਮੈਂ ਚਰਚ ਵੀ ਜਾਂਦੀ ਰਹੀ, ਪਰ ਕੋਈ ਮੈਨੂੰ ਫਰਕ ਨਹੀਂ ਪੈਂਦਾ। ਫਿਰ ਦਵਾਈਆਂ ਵੀ ਬਹੁਤ ਖਾਧੀਆਂ ਮੈਂ।
ਅੱਛਾ, ਤੁਸੀਂ ਤੁਸੀਂ ਸ਼ੁਰੂ ਤੋਂ ਮਸੀਹ ਆ?
ਹਾਂਜੀ, ਬੜੀਆਂ ਦਵਾਈਆਂ ਖਾਧੀਆਂ। ਇਹ ਲੈ ਕੇ ਜਾਂਦੇ ਰਹੇ, ਜਿੱਥੇ ਕਿਸੇ ਨੇ ਦੱਸਣਾ ਉੱਥੇ ਲੈ ਕੇ ਚਲੇ ਜਾਂਦੇ ਰਹੇ ਮੈਨੂੰ।
ਠੀਕ ਹੈ। ਤਾਂ ਸਿਸਟਰ, ਕੋਈ ਇਹਦੇ ਨਾਲ ਸਰੀਰਕ ਭਗਤੀ ਵੀ ਕਰਦੇ ਰਹੇ ਆ ਤੁਸੀਂ?
ਨਹੀਂ।
ਠੀਕ ਹੈ। ਤੇ ਇਸ ਗਵਾਹੀ ਦੇ ਲਈ ਪਰਮੇਸ਼ਰ ਦਾ ਬਹੁਤ ਸਾਰਾ ਧੰਨਵਾਦ ਹੈ ਕਿ ਜੋ ਪਰਮੇਸ਼ਰ ਨੇ ਭੈਣ ਦੇ ਜੀਵਨ 'ਚ ਵੱਡਾ ਕੰਮ ਕੀਤਾ। ਇਹ ਭੈਣ masih Satinder Maan ministry ਦਾ ਔਰ ਪੂਰੀ ਟੀਮ ਦਾ ਔਰ ਪਰਮੇਸ਼ਰ ਦਾ ਬਹੁਤ ਸਾਰਾ ਧੰਨਵਾਦ ਕਰਦੇ। ਇਸ ਗਵਾਹੀ ਦੇ ਲਈ ਸਾਰਿਆਂ ਨੂੰ ਜੈ ਮਸੀਹ ਕੀ।